ਤੱਕ ਪਹੁੰਚ ਚੁੱਕੀ ਆ, ਤੁਸੀਂ ਸਾਰੇ ਇਹ ਤੋਂ ਜਾਣੂ ਆ। ਲਗਭਗ ਜੇ ਪਿੰਡ ਦੇ ਵਿੱਚ 500 ਘਰ ਆ ਤੇ 400, 350 ਘਰ ਦੇ ਵਿੱਚ ਇਹ ਅੱਗ ਬਲੀ ਹੋਈ ਆ। ਤੇ ਕਈਆਂ ਨੂੰ ਪਤਾ ਆ ਤੇ ਕਈਆਂ ਨੂੰ ਹਜੇ ਪਤਾ ਨਹੀਂ ਕਿ ਮੇਰੇ ਘਰੇ ਅੱਗ ਲੱਗ ਗਈ ਆ, ਕਿਉਂਕਿ ਇਹ ਇਦਾਂ ਦੀ ਮਾੜੀ ਨਿਆਮਤ ਆ। ਇਹ ਅੱਗ ਇਦਾਂ ਦੀ ਆ ਜਿਹੜੀ ਪਹਿਲਾਂ ਸੁਲਗਦੀ ਆ, ਪਤਾ ਨਹੀਂ ਲੱਗਦਾ ਕਿਸੇ ਨੂੰ। ਜਿੱਦਾਂ ਤੂੜੀ ਦੀ ਅੱਗ ਹੁੰਦੀ ਨਾ, ਸੁਲਗਦੀ ਸੁਲਗਦੀ ਤੂੜੀ ਨੂੰ ਸੁਆਹ ਕਰ ਦਿੰਦੀ ਆ, ਇਹ ਨਸ਼ੇ ਦੀ ਅੱਗ ਵੀ ਇਦਾਂ ਹੀ ਆ। ਔਰ ਸਭ ਤੋਂ ਇਹਦੇ ਵਿੱਚ ਮਾੜਾ ਕੰਮ ਕੀ ਆ ਕਿ ਜਦੋਂ ਕਿਸੇ ਦਾ ਬੱਚਾ ਨਸ਼ੇ ਉੱਤੇ ਲੱਗ ਜਾਂਦਾ, ਉਹ ਮਾਂ-ਬਾਪ ਕਦੇ ਵੀ, ਕਿਉਂਕਿ ਹਰ ਮਾਂ ਲਈ ਆਪਣਾ ਪੁੱਤ ਕ੍ਰਿਸ਼ਨ ਆ, ਹਰ ਮਾਂ ਲਈ ਆਪਣੀ ਧੀ ਰਾਧਾ ਆ, ਤੇ ਹਰੇਕ ਮਾਂ-ਬਾਪ ਲਈ ਆਪਣਾ ਪੁੱਤ, ਉਹ ਉਹਨੂੰ ਕਦੀ ਨਿੰਦ ਨਹੀਂ ਸਕਦਾ। ਇਹ ਕੁਦਰਤ ਦਾ ਇੱਕ ਨਿਯਮ ਕਹਿ ਲਓ, ਇਹ ਭਗਵਾਨ ਦੀ ਬਣਾਈ ਹੋਈ ਸ੍ਰਿਸ਼ਟੀ ਇਦਾਂ ਦੀ ਆ ਕਿ ਮਾਂ-ਬਾਪ ਆਪਣੇ ਬੱਚੇ ਨੂੰ ਮਾੜਾ ਕਹਿ ਹੀ ਨਹੀਂ ਸਕਦਾ। ਜਿਨ੍ਹਾਂ ਦੇ ਵੀ ਧੀਆਂ ਪੁੱਤ ਨਸ਼ਿਆਂ ਤੇ ਲੱਗ ਗਏ, ਉਹ ਇਹ ਮੰਨਣ ਲਈ ਤਿਆਰ ਨਹੀਂ ਕਿ ਮੇਰਾ ਬੱਚਾ ਨਸ਼ੇ ਤੇ ਲੱਗ ਗਿਆ। ਪਰ ਮੈਂ ਸਾਰੀਆਂ ਮਾਤਾਵਾਂ, ਭੈਣਾਂ ਨੂੰ, ਭਰਾਵਾਂ ਨੂੰ, ਬਜ਼ੁਰਗਾਂ ਨੂੰ ਬੇਨਤੀ ਕਰਦਾ ਕਿ ਇਹ ਇਦਾਂ ਦੀ ਚੀਜ਼ ਹੈ, ਜੇ ਤੁਸੀਂ ਇਹਨੂੰ ਲੁਕਾਓਗੇ ਤੇ ਇਹ ਅੱਗ ਆਪਾਂ ਨੂੰ ਖਾ ਜਾਊਗੀ। ਜੇ ਤੁਸੀਂ ਇਹਨੂੰ ਦੱਸੋਗੇ, ਜਾਗਰੂਕ ਹੋਵੋਗੇ, ਤਾਂ ਫੇਰ ਆਪਣੇ ਬਚਣ ਦੇ ਆਸਾਰ ਹੈਗੇ ਆ। ਜੇ ਤੁਸੀਂ ਇਹਨੂੰ ਲੁਕਾਓਗੇ, ਫਿਰ ਆਪਣੇ ਬਚਣ ਦੇ ਕੋਈ ਆਸਾਰ ਨਹੀਂ, ਕਿਉਂਕਿ ਸਾਡੇ ਸਮਾਜ ਵਿੱਚ ਨਸ਼ੇ ਇਦਾਂ ਦੇ ਆ ਗਏ ਆ ਜਿਹਦੇ ਨਾਲ 3 ਸਾਲ ਬਾਅਦ, 4 ਸਾਲ ਬਾਅਦ ਸਿੱਧੀ ਮੌਤ ਹੁੰਦੀ ਆ। ਅੱਗੇ ਨਸ਼ੇ ਜਦੋਂ ਦੀ, ਮਤਲਬ, ਮੈਂ ਵੀ ਸੁਰਤ ਸੰਭਾਲੀ ਆ, ਸੁਣਦੇ ਆਏ, ਨਸ਼ੇ ਬਹੁਤ ਤਰ੍ਹਾਂ ਦੇ ਸੀ। ਆਪਣੇ ਪੰਜਾਬ ਦੇ ਵਿੱਚ ਦੋ ਪ੍ਰਚਲਿਤ ਨਸ਼ੇ ਸੀ, ਇੱਕ ਡੋਡਿਆਂ ਦਾ ਤੇ ਇੱਕ ਦੇਸੀ ਸ਼ਰਾਬ, ਜਿਹੜੀ ਘਰ ਘਰ ਕੱਢੀ ਜਾਂਦੀ ਸੀ। ਉਦੋਂ ਟਰੈਕਟਰ ਨਹੀਂ ਹੁੰਦੇ ਸੀ, ਮਸ਼ੀਨਰੀ ਨਹੀਂ ਹੁੰਦੀ ਸੀ। ਬਜ਼ੁਰਗ ਇਹਨੂੰ ਖੁਰਾਕ ਦੇ ਰੂਪ ਦੇ ਵਿੱਚ ਲੈਂਦੇ ਸੀ, ਡੋਡੇ ਖਾਂਦੇ ਸੀ ਜਾਂ ਕੰਮ ਕਰਕੇ ਰਾਤ ਨੂੰ ਸ਼ਰਾਬ ਦਾ ਦੇਸੀ ਦਾ ਘੁੱਟ ਪੀਂਦੇ ਸੀ। ਉਹ ਕੰਮ ਕਰਦੇ ਸੀ, ਸਵੇਰ ਨੂੰ ਡੋਡੇ ਖਾ ਕੇ ਤਕਾਲਾਂ ਤੱਕ ਹਲ ਵਾਹੁੰਦੇ ਸੀ ਜਾਂ ਕਹੀ ਵਾਹੁੰਦੇ ਸੀ, ਕੰਮ ਕਰਦੇ ਸੀ, ਪਰ ਉਹਨੂੰ ਖੁਰਾਕ ਦੇ ਰੂਪ 'ਚ ਲੈਂਦੇ ਸੀ, ਨਸ਼ੇ ਦੇ ਰੂਪ 'ਚ ਨਹੀਂ ਲੈਂਦੇ ਵੀ ਸਰੀਰ ਨੂੰ ਜਿਹੜੀ ਥਕਾਵਟ ਹੋਈ ਆ ਉਹ ਲਹਿ ਜਾਵੇ। ਜਿੱਦਾਂ ਹੁਣ ਆਪਾਂ ਨੂੰ ਮਾੜੀ ਜਿਹੀ ਥਕਾਵਟ ਹੁੰਦੀ ਆ, ਸਾਡੇ ਸਾਰਿਆਂ ਦੀ ਜੇਬ 'ਚ ਗੋਲੀਆਂ ਦਾ ਪੱਤਾ ਹੁੰਦਾ, ਕਰੋਸਿਨ ਦਾ, ਡਿਸਪਰਿਨ ਦਾ, ਅਸੀਂ ਬਰੂਫਨ ਦਾ, ਅਸੀਂ 1 ਮਿੰਟ ਤੋਂ ਪਹਿਲਾਂ ਗੋਲੀ ਕੱਢ ਕੇ ਖਾਂਦੇ, ਉਹ ਵੀ ਨਸ਼ਾ ਹੀ ਆ। 1 ਮਿੰਟ ਤੋਂ ਪਹਿਲਾਂ ਅਸੀਂ ਬਰਦਾਸ਼ਤ ਨਹੀਂ ਕਰ ਪਾਉਂਦੇ। ਹਰ ਘਰ ਦੇ ਵਿੱਚ ਗੋਲੀਆਂ ਦੀ ਪੰਡ ਪਈ ਆ, ਹਰ ਬੰਦਾ ਗੋਲੀਆਂ ਖਾਂਦਾ। ਪਰ ਪੁਰਾਣੇ ਦੌਰ ਦੇ ਵਿੱਚ ਜਦੋਂ ਇਹ ਗੋਲੀਆਂ ਨਹੀਂ ਸੀਗੀਆਂ, ਉਦੋਂ ਖੁਰਾਕ ਦੇ ਰੂਪ ਦੇ ਵਿੱਚ ਸਰੀਰ ਨੂੰ ਸੈੱਟ ਕਰਨ ਦੇ ਲਈ ਆਹ ਚੀਜ਼ਾਂ ਖਾਧੀਆਂ ਜਾਂਦੀਆਂ ਸੀ। ਪਰ ਅੱਜ ਦੀ ਸਾਡੀ ਨੌਜਵਾਨ ਪੀੜ੍ਹੀ ਇਹ ਸਵੇਰ ਨੂੰ 500 ਰੁਪਏ ਦਾ ਨਸ਼ਾ ਖਾ ਕੇ ਤੇ ਦਿਹਾੜੀ ਲਾਉਣ ਜਾਂਦੇ ਆ।
500 ਰੁਪਏ ਦੀ ਦਿਹਾੜੀ ਆ, 600 ਰੁਪਏ ਦੀ, 500 ਦਾ ਹੀ ਸਵੇਰ ਨੂੰ ਨਸ਼ਾ ਖਾਂਦੇ ਆ। ਆਹ ਗੋਲੀ ਲਾਈ ਸੀ ਸਰਕਾਰ ਨੇ। ਸਰਕਾਰ ਨੇ ਸਮੇਂ-ਸਮੇਂ ਸਿਰ ਸਾਨੂੰ ਠੀਕ ਕਰਨ ਲਈ ਬਹੁਤ ਕੋਸ਼ਿਸ਼ਾਂ ਕੀਤੀਆਂ, ਪਰ ਅਸੀਂ ਸਰਕਾਰ ਦਾ ਸਾਥ ਨਹੀਂ ਦਿੱਤਾ। ਆਹ ਗੋਲੀ ਚੱਲੀ ਸੀ ਜਿਹੜੀ ਜੀਭ ਤੇ ਰੱਖਣ ਵਾਲੀ, ਇਹ ਤਾਂ ਦਿੱਤੀ ਸੀ ਵੀ ਇਹਦੀ ਜਿਹਨੂੰ ਨਸ਼ਾ ਛੱਡਣਾ ਚਾਹੁੰਦਾ ਉਹ ਇਹ ਗੋਲੀ ਲਵੇ, ਜਿਹਨੂੰ ਦੋ ਗੋਲੀਆਂ ਦੀ ਲੋੜ ਆ ਉਹ ਦੋ ਲਵੇ, ਜਿਹਨੂੰ ਤਿੰਨ ਦੀ ਲੋੜ ਆ ਤਿੰਨ ਲਵੇ। ਹੌਲੀ ਹੌਲੀ ਉਹ ਨਸ਼ੇ ਦੀ ਡੋਜ਼ ਘਟਾ ਕੇ ਉਹ ਤਿੰਨਾਂ ਗੋਲੀਆਂ ਵਾਲਾ ਦੋ ਤੇ ਆਵੇ, ਦੋ ਵਾਲਾ ਇੱਕ ਤੇ ਆਵੇ ਤੇ ਇੱਕ ਵਾਲਾ ਆਪਣੀ ਗੋਲੀ ਖਤਮ ਕਰ ਦੇਵੇ। ਇਹ ਗੋਲੀ ਇਸ ਲਈ ਬਣੀ ਸੀ। ਪਰ ਹੋਇਆ ਉਲਟ, ਇੱਕ ਵਾਲਾ ਦੋ ਖਾਣ ਲੱਗ ਪਿਆ, ਦੋ ਵਾਲਾ ਤਿੰਨ ਖਾਣ ਲੱਗ ਪਿਆ, ਤਿੰਨ ਵਾਲਾ ਚਾਰ ਖਾਣ ਲੱਗ ਪਿਆ, ਉਲਟ ਹੋ ਗਿਆ। ਜਦ ਤੱਕ ਅਸੀਂ ਆਪਣੇ ਮਨ ਨੂੰ ਮਜ਼ਬੂਤ ਨਹੀਂ ਕਰਦੇ, ਜਦ ਤੱਕ ਅਸੀਂ ਇਹ ਨਹੀਂ ਸੋਚਦੇ ਕਿ ਅਸੀਂ ਇਹ ਨਸ਼ਾ ਖਤਮ ਕਰਨਾ ਆਪਣੇ ਪਿੰਡ ਚੋਂ, ਆਪਣੀ ਗਲੀ ਚੋਂ, ਆਪਣੇ ਵਾਰਡ ਚੋਂ, ਤਦ ਤੱਕ ਨਸ਼ਾ ਖਤਮ ਨਹੀਂ ਹੋਣਾ। ਨਾ ਕੋਈ ਮੁੱਖ ਮੰਤਰੀ, ਨਾ ਕੋਈ ਡੀਸੀ, ਨਾ ਕੋਈ ਐਸਐਸਪੀ, ਨਾ ਡੀਜੀਪੀ ਪੰਜਾਬ, ਇਹ ਉਹ ਬੜੇ ਅਹੁਦੇ ਨੇ ਜਿਹੜੇ ਆਪਣੇ ਆਪ ਦੇ ਵਿੱਚ ਪੰਜਾਬ ਦੇ ਰਾਜੇ ਹੁੰਦੇ ਆ, ਜ਼ਿਲ੍ਹੇ ਦੇ ਰਾਜੇ ਹੁੰਦੇ ਆ। ਇਹ ਇਕੱਲੇ ਨਸ਼ਾ ਨਹੀਂ ਖਤਮ ਕਰ ਸਕਦੇ। ਜਿਹੜੀ ਮਰਜ਼ੀ ਸਰਕਾਰ ਆ ਜਾਵੇ, ਕੋਈ ਸਰਕਾਰ, ਐਡਮਿਨਿਸਟ੍ਰੇਸ਼ਨ, ਪੁਲਿਸ ਪ੍ਰਸ਼ਾਸਨ ਕੱਲਾ ਨਸ਼ਾ ਨਹੀਂ ਬੰਦ ਕਰ ਸਕਦਾ। ਇਹ ਨਸ਼ਾ ਤਾਂ ਹੀ ਬੰਦ ਹੋਣਾ ਜੇ ਤੁਸੀਂ ਸਾਰੇ ਇਹਨਾਂ ਦਾ ਸਾਥ ਦਿਓਗੇ। ਜਿੰਨਾ ਚਿਰ ਤੁਸੀਂ ਸਾਥ ਨਹੀਂ ਦਿੰਦੇ, ਓਨਾ ਚਿਰ ਨਸ਼ਾ ਨਹੀਂ ਬੰਦ ਹੋਣਾ। ਕਿਉਂਕਿ ਹੁਣ ਦੇਖੋ, ਆਪਾਂ ਇੱਕ ਗਲੀ ਦੇ ਵਿੱਚ 10-15 ਘਰ ਹੁੰਦੇ ਆ, ਕਿਸੇ ਦਾ ਬੱਚਾ ਨਸ਼ੇ ਤੇ ਲੱਗ ਗਿਆ, ਅਸੀਂ ਉਹ ਬੱਚੇ ਨੂੰ ਗੁਆਂਢੀਆਂ ਦਾ ਮੁੰਡਾ ਜਾਂ ਕਿਸੇ ਦਾ ਪੁੱਤ ਕਹਿ ਕੇ ਕਹਿੰਦੇ ਵੀ ਇਹ ਫਲਾਣੇ ਦਾ ਮੁੰਡਾ ਨਸ਼ਾ ਕਰਦਾ। ਜੇ ਆਪਾਂ ਇਹ ਸਮਝ ਲਈਏ ਕਿ ਇਹ ਵੀ ਮੇਰੇ ਪੁੱਤ ਵਰਗਾ, ਇਹ ਵੀ ਮੇਰੇ ਬੱਚੇ ਵਰਗਾ। ਜਿੱਦਾਂ ਪਹਿਲੇ ਪਿੰਡ ਦੇ ਰਿਵਾਜਾਂ ਦੇ ਵਿੱਚ ਪਿੰਡ ਦੀ ਧੀ ਨੂੰ ਆਪਣੀ ਧੀ ਮੰਨਿਆ ਜਾਂਦਾ ਸੀ, ਹੁਣ ਤਾਂ ਇੱਥੇ ਸਗੀਆਂ ਨੂੰ ਨਹੀਂ ਮੰਨਦੇ। ਸਮਾਜ ਇੰਨੇ ਨਿਘਾਰ ਵੱਲ ਨੂੰ ਚੱਲ ਗਿਆ, ਸਗੀਆਂ ਨੂੰ ਨਹੀਂ ਆਪਣਾ ਮੰਨਦੇ। ਪਹਿਲਾਂ ਪਿੰਡ ਦੀ ਧੀ ਨੂੰ ਧੀ ਮੰਨਿਆ ਜਾਂਦਾ ਸੀ। ਪਿੰਡ ਦੀ ਧੀ ਦੇ ਵਿਆਹ ਦੇ ਉੱਤੇ ਸਾਰਾ ਪਿੰਡ ਇਕੱਠਾ ਹੋ ਕੇ ਆਪਣਾ ਤਿਲ ਫੁੱਲ ਯੋਗਦਾਨ ਪਾਉਂਦਾ ਸੀ। ਆਹੀ ਗੱਲ ਆ ਕਿ ਅਸੀਂ ਇਸ ਗੱਲ ਤੋਂ ਦੂਰ ਹੋ ਗਏ, ਅਸੀਂ ਆਪਣੇ ਗੁਰੂ ਪੀਰਾਂ ਦੀ ਮੰਨਣੀ ਛੱਡ ਦਿੱਤੀ। ਅੱਜ ਅਸੀਂ ਆਪਣੇ ਗਲੀ ਗਵਾਂਢ ਵਾਲੇ ਬੱਚੇ ਨੂੰ ਆਪਣਾ ਨਹੀਂ ਮੰਨਦੇ। ਜਿੱਦਣ ਅਸੀਂ ਉਹਨਾਂ ਨੂੰ ਮੰਨਣ ਲੱਗ ਪਏ, ਜਿੱਦਣ ਸਾਨੂੰ ਉਹਨਾਂ ਦਾ ਦੁੱਖ ਆਉਣ ਲੱਗ ਪਿਆ ਕਿ ਆਹ ਫਲਾਣੇ ਦਾ ਬੱਚਾ ਨਸ਼ੇ ਤੇ ਲੱਗਾ, ਮੈਂ ਇਹਦੇ ਮਾਂ-ਬਾਪ ਨਾਲ ਗੱਲ ਕਰਾਂ, ਅਸੀਂ ਇਹਨੂੰ ਰੋਕੀਏ, ਅਸੀਂ ਇਸੇ ਨੂੰ ਦਲਦਲ ਤੋਂ ਬਚਾਈਏ, ਤੇ ਉਦੋਂ ਨਸ਼ਾ ਬੰਦ ਹੋਣਾ। ਅਸੀਂ ਕੀ ਸੋਚ ਕੇ ਬੈਠੇ ਦਿਮਾਗ 'ਚ, ਕਿਸੇ ਦਾ ਲੱਗਾ, ਮੇਰਾ ਥੋੜ੍ਹਾ ਲੱਗਾ। ਤੁਹਾਨੂੰ ਪਤਾ ਵੀ ਨਹੀਂ ਲੱਗਣਾ ਮਾਤਾਓ, ਮੇਰੇ ਭਰਾਵੋ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਜਿੱਦਣ ਮੋਟਰਸਾਈਕਲ ਤੇ ਬਿਠਾ ਕੇ ਉਹਨੇ ਤੁਹਾਡੇ ਨੂੰ ਵੀ ਨਾਲ ਲੈ ਜਾਣਾ, ਉਹਨੇ ਕਹਿਣਾ, "ਲੈ, ਇਹਦਾ ਸਵਾਦ ਲੈ, ਬਹੁਤ ਵਧੀਆ ਮਜ਼ਾ ਆਉਂਦਾ।" ਤੁਹਾਨੂੰ ਪਤਾ ਵੀ ਨਹੀਂ ਲੱਗਣਾ।
ਏਦਾਂ ਨਸ਼ੇ ਦੀ ਜਿਹੜੀ ਇਹ ਦਲਦਲ ਜਿਹੜੀ ਆ ਪੰਜਾਬ ਦੇ ਵਿੱਚ ਨਸ਼ੇ ਦਾ ਜਾਲ ਏਦਾਂ ਹੀ ਫੈਲਿਆ, ਇੱਕ ਤੋਂ ਦੋ, ਦੋ ਤੋਂ ਤਿੰਨ, ਤਿੰਨ ਤੋਂ ਚਾਰ। ਦੋਸ਼ੀ ਕੌਣ ਆ? ਅਸੀਂ ਸਾਰੇ ਦੋਸ਼ੀ ਆ। ਦੋਸ਼ ਸਾਡਾ ਕੀ ਆ? ਅਸੀਂ ਕਿਸੇ ਦੇ ਧੀ ਪੁੱਤ ਨੂੰ ਨਸ਼ਾ ਕਰਦੇ ਨੂੰ ਸਮਝਦੇ ਆ ਕਿ ਕਿਸੇ ਦਾ ਕਰਦਾ। ਮੈਂ ਪਹਿਲੇ ਦਿਨ ਤੋਂ ਕਹਿ ਰਿਹਾ, ਮੇਰਾ ਪਿੰਡ ਮੇਰਾ ਪਰਿਵਾਰ। ਮੈਂ ਤੁਹਾਨੂੰ ਹੱਥ ਜੋੜ ਕੇ ਗਲੀਆਂ 'ਚ ਫਿਰ ਫਿਰ ਕੇ ਸਾਰਿਆਂ ਨੂੰ ਕਿਹਾ ਕਿ ਜਿਹੜਾ ਬੰਦਾ ਨਸ਼ਾ ਵੇਚਦਾ ਮੈਨੂੰ ਦੱਸੋ। ਮੈਂ ਅੱਜ ਇੱਥੇ ਔਨ ਰਿਕਾਰਡ ਕਹਿੰਦਾ, ਸਪੀਕਰ ਤੇ ਕਹਿੰਦਾ, ਹਜੇ ਤੱਕ 10,000 ਦੀ ਆਬਾਦੀ ਦੇ ਵਿੱਚੋਂ ਮੇਰੇ ਕੋਲ ਕੋਈ ਮਾਂ, ਕੋਈ ਮੇਰਾ ਭੈਣ, ਮੇਰਾ ਬਜ਼ੁਰਗ ਹਜੇ ਤੱਕ ਮੇਰੇ ਘਰ ਆ ਕੇ ਮੈਨੂੰ ਕਿਸੇ ਨੇ ਇਹ ਨਹੀਂ ਕਿਹਾ ਵੀ ਆ ਨਸ਼ਾ ਵੇਚਦਾ ਵੀ ਫੜਾ ਇਹਨੂੰ। ਮੈਂ ਨਿੱਜੀ ਤੌਰ ਦੇ ਉੱਤੇ ਘਰ ਘਰ ਜਾ ਗਿਆ। ਜਦੋਂ ਪੰਚਾਇਤ ਬਣੀ ਆ, ਅਸੀਂ 13-14 ਤਸਕਰ ਸੀ ਪਿੰਡ ਦੇ ਵਿੱਚ ਬੜੇ ਜਿਹੜੇ ਨਸ਼ਾ ਵੇਚਦੇ ਸੀ। ਉਹਨਾਂ ਦੇ ਘਰ ਮੂਹਰੇ ਜਾ ਕੇ ਵੀਡੀਓ ਬਣਾਈ, ਕਿਹਾ ਉਹਨਾਂ ਨੂੰ ਵੀ ਜਾਂ ਪਿੰਡ ਛੱਡ ਦਿਓ ਜਾਂ ਧੰਦਾ ਛੱਡ ਦਿਓ। ਠੱਲ ਵੀ ਪਈ ਉਹਨਾਂ ਨੂੰ। ਜਿੱਥੇ ਜਿੱਥੇ ਅਸੀਂ ਪੁਲਿਸ ਦਾ ਸਾਥ ਮੰਗਿਆ, ਸਾਡਾ ਸਾਥ ਦਿੱਤਾ। ਮੈਂ ਫੇਰ ਦੁਬਾਰਾ ਘੁੰਮ ਘੁਮਾ ਕੇ ਉਸ ਪੁਆਇੰਟ ਤੇ ਅੱਜ ਮੈਂ, ਪਰ ਤੁਸੀਂ ਸਾਥ ਨਹੀਂ ਦਿੱਤਾ। ਆਪਾਂ ਨੂੰ ਫਿਰ ਕੋਈ ਹੱਕ ਨਹੀਂ ਰਹਿੰਦਾ ਵੀ ਸਰਕਾਰ ਨਹੀਂ ਕੁਝ ਕਰਦੀ। ਆਪਾਂ ਨੂੰ ਇਹ ਕਹਿਣ ਦਾ ਕੋਈ ਹੱਕ ਨਹੀਂ ਫਿਰ ਕਿ ਸਰਪੰਚ ਨੇ ਕੁਝ ਨਹੀਂ ਕੀਤਾ। ਸਾਨੂੰ ਇਹ ਕਹਿਣ ਦਾ ਕੋਈ ਹੱਕ ਨਹੀਂ ਕਿ ਪੁਲਿਸ ਦਾ ਐਸਐਚਓ ਕੁਝ ਨਹੀਂ ਕਰਦਾ ਪਿਆ। ਜੇ ਤੁਸੀਂ ਕੁਝ ਕਰੋਗੇ ਤਾਂ ਅਸੀਂ ਕੁਝ ਕਰ ਪਾਵਾਂਗੇ। ਜੇ ਤੁਸੀਂ ਸਾਥ ਦਿਓਗੇ ਤਾਂ ਅਸੀਂ ਕਾਮਯਾਬ ਹੋ ਪਾਵਾਂਗੇ। ਜੇ ਤੁਸੀਂ ਸਾਥ ਨਹੀਂ ਦਿਓਗੇ, ਅਸੀਂ ਭਾਵੇਂ 24 ਘੰਟੇ ਡਾਂਗ ਲੈ ਕੇ ਇੱਥੇ ਪਿੰਡ ਦੇ ਬਾਹਰ ਬਹਿ ਜਾਈਏ, ਅਸੀਂ ਕਾਮਯਾਬ ਨਹੀਂ ਹੋ ਪਾਵਾਂਗੇ ਤੁਹਾਡੇ ਸਾਥ ਤੋਂ ਬਿਨਾਂ। ਅੱਜ ਇਹ ਪਿੰਡ ਪਿੰਡ ਦੇ ਵਿੱਚ ਮੀਟਿੰਗ ਕਿਉਂ ਕੀਤੀ ਜਾ ਰਹੀ ਆ? ਇਹ ਤੁਹਾਡਾ ਸਾਥ ਮੰਗਣ ਲਈ ਕੀਤੀ ਜਾ ਰਹੀ ਆ। ਛੱਡ ਦਿਓ ਪਾਰਟੀ ਬਾਜ਼ੀਆਂ, ਕੋਈ ਦਿਮਾਗ ਦੇ ਵਿੱਚ ਨਾ ਸਾਡੇ ਆ ਨਾ ਆਪਣੇ ਰੱਖਿਓ। ਇਹ ਪਾਰਟੀ ਬਾਜ਼ੀਆਂ ਨਹੀਂ ਹੈਗੀਆਂ। ਆਪਣਾ ਆਪਣਾ ਪਰਿਵਾਰ, ਆਪਣਾ ਆਪਣਾ ਧੀ ਪੁੱਤ, ਆਪਣਾ ਪਿੰਡ ਬਚਾ ਲਓ, ਮਿਹਨਤ ਵਾਲੀ ਗੱਲ ਆ। ਇਕੱਠੇ ਹੋ ਜਾਓ ਇਸ ਕੰਮ ਲਈ, ਸਾਰੇ ਕੰਮ ਛੱਡ ਦਿਓ, ਕਿਸੇ ਕੰਮ ਲਈ ਇਕੱਠੇ ਨਾ ਹੋ, ਕੇਵਲ ਨਸ਼ਾ ਬੰਦ ਕਰਨ ਦੇ ਲਈ ਇਕੱਠੇ ਹੋ ਜਾਓ। ਮੈਂ ਤੁਹਾਡੇ ਚਰਨਾਂ ਉੱਤੇ ਸਿਰ ਧਰ ਕੇ ਬੇਨਤੀ ਕਰਦਾ ਸਾਰੇ ਪਿੰਡ ਵਾਲਿਆਂ ਨੂੰ, ਅਸੀਂ ਸਾਰੇ ਤੁਹਾਡੇ ਨਾਲ ਆ, ਪੁਲਿਸ ਪ੍ਰਸ਼ਾਸਨ ਨਾਲ ਆ, ਸਰਕਾਰ ਨਾਲ ਆ, ਹਲਕਾ ਇੰਚਾਰਜ ਨਾਲ ਆ, ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਆ। ਨੰਬਰ ਸਾਨੂੰ ਦੇ ਦਿੱਤਾ ਕਿ ਤੁਹਾਡੀ ਪਹਿਚਾਣ ਗੁਪਤ ਰੱਖੀ ਜਾਊਗੀ, ਇਸ ਨੰਬਰ ਦੇ ਉੱਤੇ ਮਿਸ ਕਾਲ ਮਾਰੋ। ਪਰ ਹਜੇ ਵੀ ਅਸੀਂ ਆਪਣਾ ਧਰਮ ਨਹੀਂ ਨਿਭਾ ਰਹੇ। ਸਮਾਜ ਦਾ ਨਾਸ਼ ਉਦੋਂ ਹੁੰਦਾ ਜਦੋਂ ਅਸੀਂ ਆਪਣਾ ਧਰਮ ਨਹੀਂ ਨਿਭਾਉਂਦੇ। ਹਰ ਬੰਦਾ ਜਿਹੜਾ ਵੀ ਕੁਰਸੀ ਤੇ ਬੈਠਾ, ਉਹਦਾ ਇੱਕ ਧਰਮ ਹੁੰਦਾ ਆਪਣੇ ਸਮਾਜ ਪ੍ਰਤੀ, ਆਪਣੇ ਪਰਿਵਾਰ ਪ੍ਰਤੀ। ਜਿਹੜਾ ਬੰਦਾ ਗ੍ਰਹਿਸਤੀ ਆ, ਉਹਦਾ ਇਹ ਧਰਮ ਆ ਕਿ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਚੰਗਾ ਕਰੇ, ਉਹਨਾਂ ਨੂੰ ਰੋਟੀ ਦੇਵੇ, ਉਹਨਾਂ ਨੂੰ ਪਹਿਨਣ ਲਈ ਕੱਪੜਾ ਦੇਵੇ, ਉਹਨਾਂ ਨੂੰ ਚੰਗੀ ਸਿੱਖਿਆ ਦੇਵੇ। ਪਰ ਅਸੀਂ ਲੋਕ, ਅਸੀਂ ਆਪਣੇ ਬੱਚੇ ਨੂੰ 10,000 ਦਾ, 20,000 ਦਾ ਮੋਬਾਈਲ ਲੈਤਾ, ਅਸੀਂ ਆਪਣੇ ਬੱਚੇ ਨੂੰ ਲੱਖ ਰੁਪਏ ਦਾ ਮੋਟਰਸਾਈਕਲ ਲੈਤਾ, ਪਰ ਅਸੀਂ ਆਪਣੇ ਬੱਚੇ ਤੇ ਨਿਗਾਹ ਨਹੀਂ ਰੱਖ ਪਾਏ ਕਿ ਸਾਡਾ ਬੱਚਾ ਖਾਂਦਾ ਕੀ ਪਿਆ, ਸਾਡਾ ਬੱਚਾ ਬੈਠਦਾ ਕਿੱਥੇ ਪਿਆ। ਅਸੀਂ ਇਸ ਕਰਕੇ ਇਸ ਦਲਦਲ ਦੇ ਵਿੱਚ ਵੜ ਗਏ। ਅੱਜ ਵੀ ਜਾ ਕੇ ਆਪਣੇ ਘਰਾਂ ਦੇ ਵਿੱਚ ਨਿਗਾਹ ਮਾਰ ਲਿਓ, ਅੱਜ ਵੀ ਦੇਖ ਲਿਓ, ਜਿਨ੍ਹਾਂ ਦੇ ਬੱਚੇ ਸਕੂਲਾਂ 'ਚ ਪੜ੍ਹਦੇ ਆ, ਸਕੂਲ ਤੋਂ ਜਦੋਂ ਤੁਹਾਡਾ ਬੱਚਾ ਆਉਂਦਾ, ਉਹਦਾ ਬੈਗ ਚੈੱਕ ਕਰਿਆ ਕਰੋ, ਉਹਦਾ ਟਿਫਨ ਬਾਕਸ ਚੈੱਕ ਕਰਿਆ ਕਰੋ ਕਿ ਸਾਡੇ ਬੱਚੇ ਦੇ ਟਿਫਨ ਦੇ ਵਿੱਚ ਜਾਂ ਸਾਡੇ ਬੱਚੇ ਦੇ ਬੈਗ ਦੇ ਵਿੱਚ ਕੋਈ ਗੰਦੀ ਵਸਤੂ ਤਾਂ ਨਹੀਂ। ਮੈਂ ਸ਼ਰਮ ਮਹਿਸੂਸ ਕਰ ਰਿਹਾ ਇੱਥੇ ਦੱਸਦਾ ਹੋਇਆ, ਪਰ ਦੱਸਣੀ ਵੀ ਬਣਦੀ ਹੈ ਕਿਉਂਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਸਾਡੇ ਪਿੰਡ ਵਿੱਚ ਪਰਿਵਾਰ 'ਚ ਕੀ ਹੋ ਰਿਹਾ। ਖੇੜੇ ਸਕੂਲ ਦੇ ਵਿੱਚ 9ਵੀਂ 10ਵੀਂ ਜਮਾਤ ਦੇ ਵਿਦਿਆਰਥੀ ਇਸੇ ਮਹੱਲੇ ਦੇ, ਜਿਨ੍ਹਾਂ ਦੇ ਬੈਗਾਂ 'ਚੋਂ ਡਰੱਗ ਨਿਕਲੀ ਆ ਅੱਜ ਤੋਂ 1.5 ਮਹੀਨਾ ਪਹਿਲਾਂ। ਕੀ ਉਹ ਭਵਿੱਖ ਰੋਸ਼ਨ ਕਰੂਗਾ ਆਪਣੇ ਪਰਿਵਾਰ ਦਾ? ਕੀ ਉਹ ਸਮਾਜ ਨੂੰ ਦੇਗਾ ਰੋਸ਼ਨੀ? ਜਿਹੜਾ ਬੱਚਾ 9ਵੀਂ 10ਵੀਂ ਜਮਾਤ 'ਚ ਪੜ੍ਹਦਾ, ਅੱਜ ਉਹਦੇ ਬੈਗ 'ਚੋਂ ਡਰੱਗ ਨਿਕਲ ਰਹੀ ਆ, ਕੀ ਉਹ ਵੱਡਾ ਹੋ ਕੇ 2 ਸਾਲਾਂ ਬਾਅਦ, 3 ਸਾਲਾਂ ਬਾਅਦ ਸਕੂਲੋਂ ਨਿਕਲ ਕੇ ਨਸ਼ੇ ਦਾ ਤਸਕਰ ਨਹੀਂ ਬਣੇਗਾ? ਅਸੀਂ ਆਪਣੇ ਬੱਚਿਆਂ ਤੇ ਨਿਗਾਹ ਹੀ ਨਹੀਂ ਰੱਖ ਪਾਏ। ਮੇਰੀ ਹੱਥ ਜੋੜ ਕੇ ਬੇਨਤੀ ਆ, ਆਪਣੇ ਬੱਚਿਆਂ ਤੇ ਨਿਗਾਹ ਰੱਖੋ। ਆਹ ਮੀਟਿੰਗਾਂ ਕਰਨ ਦਾ, ਆਹ ਪੈਸੇ ਲਾਉਣ ਦਾ, ਆਹ ਜੋ ਕੰਪੇਨਾਂ ਕਰ ਰਹੀ ਸਰਕਾਰ, ਇਹਦਾ ਸਾਰੇ ਕੀਤੇ ਦਾ ਫਾਇਦਾ ਤਾਂ ਆ ਜੇ ਤੁਸੀਂ ਲੋਕ ਸਾਥ ਦਿਓਗੇ। ਸੋ ਮੈਂ ਹੁਣ ਸਰਦਾਰ ਇੰਦਰਜੀਤ ਸਿੰਘ, ਸਾਡੇ ਲੰਬਰਦਾਰ ਸਾਹਿਬ, ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਜੋ ਸਰਕਾਰ ਦੀ ਇਹ ਮੁਹਿੰਮ ਚਲਾਈ ਜਾ ਰਹੀ ਆ, ਇਹਦੇ ਸੰਬੰਧ ਦੇ ਵਿੱਚ ਆਪਣੇ ਵਿਚਾਰ ਰੱਖਣ ਔਰ ਸਾਡੇ ਪਿੰਡ ਵਾਸੀਆਂ ਨੂੰ ਜਾਗਰੂਕ ਕਰਨ। ਸਰਦਾਰ ਇੰਦਰਜੀਤ ਸਿੰਘ ਸ਼ੇਰਗਿੱਲ ਸਾਹਿਬ।
ਬਹੁਤ ਬਹੁਤ ਧੰਨਵਾਦ ਮਾਨਯੋਗ ਸਰਪੰਚ ਸਾਹਿਬ ਗੁਰਿੰਦਰਪਾਲ ਸਿੰਘ ਜੀ ਸ਼ੇਰਗਿੱਲ, ਮੰਚ ਤੇ ਬਿਰਾਜਮਾਨ SHO ਸਾਹਿਬ ਸੰਜੀਵ ਸੂਰੀ ਜੀ, ਸਾਡੇ ਰੈਵਨਿਊ ਡਿਪਾਰਟਮੈਂਟ ਦੇ ਮੇਰੇ ਸੀਨੀਅਰ ਸਾਰੇ ਹੀ ਪਤਵੰਤੇ ਸੱਜਣ, ਪੰਚ, ਸਰਪੰਚ ਦਰਜਾ ਬਦਰਜਾ, ਸਾਰਿਆਂ ਨੂੰ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸਾਰਿਆਂ ਦਾ ਆਦਰ ਸਤਿਕਾਰ। ਮੈਂ ਇੱਕ ਬੇਨਤੀ ਕਰਾਂਗਾ, ਗੁਰਿੰਦਰਪਾਲ ਜੀ ਬਹੁਤ ਵਧੀਆ ਬੋਲ ਕੇ ਗਿਆ। ਤੁਸੀਂ ਸਾਰੇ ਹੀ ਬੋਲਣ ਦਾ, ਲਫ਼ਜ਼ਾਂ ਦਾ ਜਾਲ ਬੁਣਨ ਦਾ ਤਾਂ ਫਾਇਦਾ ਵੀ ਜੇ ਆਪਾਂ ਗੱਲ ਨੂੰ ਸੁਣ ਲਈਏ ਤੇ ਸੁਣ ਕੇ ਮੰਨ ਲਈਏ। ਦੇਖੋ, ਪੰਜਾਬ ਗੌਰਮੈਂਟ ਦੀ ਇੱਕ ਪਾਲਿਸੀ ਰਹੀ ਆ, ਹਰੇਕ ਗੌਰਮੈਂਟ ਦੀ ਹੁੰਦੀ ਆ ਵੀ ਤੁਸੀਂ ਸਾਨੂੰ ਕੋਈ ਜਾਣਕਾਰੀ ਦਿਓ, ਤੁਹਾਡੀ ਜਾਣਕਾਰੀ ਗੁਪਤ ਰੱਖੀ ਜਾਵੇਗੀ। ਉਹਦਾ ਇਹ ਹੁੰਦਾ ਵੀ ਕਈ ਬੰਦੇ ਫਿਜ਼ੀਕਲੀ ਕਮਜ਼ੋਰ ਹੁੰਦੇ, ਫਿਜ਼ੀਕਲੀ ਦਾ ਮਤਲਬ ਆ ਸਰੀਰਕ ਤੌਰ ਤੇ। ਕਈ ਬੰਦੇ ਫਾਈਨੈਂਸ਼ੀਅਲੀ ਕਮਜ਼ੋਰ ਹੁੰਦੇ ਆ, ਕਈ ਮੈਂਟਲੀ ਕਮਜ਼ੋਰ ਹੁੰਦੇ ਆ। ਤਿੰਨੇ ਪੱਖ ਤੋਂ ਕਮਜ਼ੋਰ ਬੰਦਾ ਉਹ ਆਪਾਂ, ਮੈਂ ਪੰਜਾਬੀ ਵਿੱਚ, ਸੌਰੀ, ਮੈਂ ਇਸ ਗੱਲ ਦੀ ਮਾਫੀ ਮੰਗਦਾ, ਮੈਂ ਠੇਠ ਪੰਜਾਬੀ ਵਿੱਚ ਗੱਲ ਕਰਨ ਦੀ ਕੋਸ਼ਿਸ਼ ਕਰਾਂਗਾ, ਕਿਉਂਕਿ ਆਦਤ ਬਣ ਚੁੱਕੀ ਹੈ, ਥੋੜੇ ਗੋਰਿਆਂ ਦੇ ਮੁਲਕਾਂ ਜਾਂਦੇ ਰਹਿਣ ਕਰਕੇ ਮੈਂ ਯੂਜ਼ ਟੂ ਹੋ ਜਾਈਦਾ।
ਸਰੀਰਕ ਤੌਰ ਤੇ ਕਮਜ਼ੋਰ, ਮਾਨਸਿਕ ਤੌਰ ਤੇ ਕਮਜ਼ੋਰ, ਮਾਇਕ ਤੌਰ ਤੇ ਭਾਵ ਧਨ ਦੇ ਤੌਰ ਤੇ, ਪੈਸੇ ਦੇ ਤੌਰ ਤੇ ਕਮਜ਼ੋਰ। ਜਿਹੜਾ ਡਰੱਗ ਵੇਚਦਾ ਬੰਦਾ ਉਹ ਗੁੰਡਾ ਹੁੰਦਾ, ਆਪਾਂ ਉਹਨੂੰ ਪੰਜਾਬੀ 'ਚ ਕਹਿ ਲੈਂਦੇ ਆ ਗੁੰਡਾ, ਇਹ ਡਿਫਾਲਟਰ, ਬਦਮਾਸ਼, ਝੰਡੇ ਹੇਠਲਾ, ਵਿਗੜਿਆ ਹੋਇਆ, ਜਿਹੜਾ ਕਿਸੇ ਤੋਂ ਡਰਦਾ ਨਹੀਂ। ਉਹ ਜਿਹੜਾ ਐਵੇਂ ਪੱਟਾਂ ਤੇ ਥਾਪੀਆਂ ਮਾਰ ਮਾਰ ਕਰੂਗਾ, ਲੈ ਤੂੰ ਜਿਹਨੂੰ ਦੱਸਣਾ ਦੱਸ ਲਈਂ, ਤੂੰ ਮੇਰੀ ਜਿਹੜੀ ਲੱਤ ਭੰਨਣੀ ਭੰਨ ਲਈਂ, ਇਦਾਂ ਦੇ ਇਹਨਾਂ ਗੁੰਡਿਆਂ ਦੇ ਡਾਇਲੌਗ ਹੁੰਦੇ ਆ। ਜਿਹੜਾ ਬੰਦਾ ਕਿਰਤੀ ਆ, ਮਿਹਨਤ ਕਰਦਾ, ਮਜ਼ਦੂਰੀ ਕਰਦਾ, ਦਿਹਾੜੀ ਦੱਪਾ ਕਰਦਾ, ਉਹ ਕਹਿੰਦਾ ਭਰਾਵਾ, ਉਹਦੀ ਮਾਂ ਕਹਿੰਦੀ ਆ ਛੱਡ ਵੇ ਪਰੇ, ਆਪਾਂ ਕੀ ਲੈਣਾ, ਐਵੇਂ ਤੇਰੇ ਗਲ ਪਊਗਾ, ਐਵੇਂ ਸਾਡੇ ਸੱਟ ਮਾਰੂਗਾ। ਉਹ ਬੰਦਾ ਡਰਦਾ, ਉਹ ਬੰਦੇ ਦੇ ਇਹ ਕੌੜਾ ਸੱਚ ਹੈ ਇੱਕ, ਜੇ ਝੂਠ ਆ ਤਾਂ ਤੁਸੀਂ ਮੈਨੂੰ ਕੋਈ ਬੰਦਾ ਕਹਿ ਦਿਓ। ਸਾਡੇ ਚੁਗਿਰਦੇ ਚ ਇਦਾਂ ਹੁੰਦੀ ਆ, ਅਗਲਾ ਕਹਿੰਦਾ ਨਹੀਂ, ਐਵੇਂ ਪੰਜਾਬੀਆਂ ਨੇ ਕਹਾਵਤ ਤਾਂ ਨਹੀਂ ਬਣਾਈ ਵੀ ਤਕੜੇ ਦਾ ਸੱਤੀ 20 ਸੌ। ਰਾਤ ਆਉਂਦੀ ਆ, ਤਕਾਲਾਂ ਪੈਂਦੀਆਂ, ਦੁਪਹਿਰਾ ਹੁੰਦਾ, ਸਵੇਰ ਹੁੰਦੀ ਆ। ਜਿਸ ਬੰਦੇ ਨੂੰ ਲੱਗਦਾ ਵੀ ਸਾਡੇ ਸੱਜੇ ਖੱਬੇ ਕੋਈ ਕੁੱਤਾ ਬੰਦਾ ਇਦਾਂ ਦੇ ਕੰਮ ਕਰਦਾ, ਉਹ ਬੰਦਾ ਪਿੰਡ ਦੇ ਸਿਆਣੇ ਬੰਦੇ ਨੂੰ ਦੱਸੋ। ਮੈਨੂੰ ਮਾਨਯੋਗ ਸੂਰੀ ਸਾਹਿਬ ਬੈਠੇ ਆ, ਜਿਹੜੇ ਪੁਲਿਸ ਮਹਿਕਮੇ ਦੇ ਵੱਡੇ ਉੱਚ ਅਹੁਦੇ ਦੇ ਅਫਸਰ ਆ, ਤਾਂ ਮੈਨੂੰ 5 ਸਾਲ ਜਿਹੜਾ ਸਾਂਝ ਪ੍ਰੋਜੈਕਟ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ ਤੇ ਮੈਡਮ ਦੀਪਿਕਾ ਸਿੰਘ ਅਤੇ ਅਰਪਨ ਸ਼ੁਕਲਾ ਜੀ ਨੇ, ਇੱਕ ਮਿੰਟ ਬੇਟਾ ਪੁੱਤ ਬਹਿ ਜਾ ਮੇਰਾ ਪੁੱਤ, ਆ ਇਹਨੂੰ ਪਿਆਰ ਨਾਲ, ਇਹ ਆਉਣ ਵਾਲੇ ਸਮੇਂ ਦਾ ਪੰਚ ਸਰਪੰਚ ਹੈ, ਬਹੁਤ ਸਰਗਰਮ ਬੰਦਾ ਹੈ ਇਹ, ਇਹਨੂੰ ਦਿਓ ਆ ਹੈ ਬੈਗ ਵੀ ਦਿਓ, ਕਿਉਂਕਿ ਗੱਲ ਡਿਸਟਰਬ ਹੋ ਜਾਂਦੀ ਹੈ। ਤੁਸੀਂ ਮੇਰੀ ਭੈਣੋ ਗੱਲ ਸੁਣੋ ਧਿਆਨ ਨਾਲ। ਮੈਂ ਨਹੀਂ ਕਹਿੰਦਾ ਕਿ ਮੈਂ ਬਹੁਤ ਵੱਡਾ ਫਿਲਾਸਫਰ ਆ, ਪਰ ਮੈਂ ਜੋ ਆਪਣੀ 50 ਸਾਲ ਦੀ ਜ਼ਿੰਦਗੀ ਦੇ ਵਿੱਚ, ਮੈਂ 14 ਸਾਲ ਤੋਂ ਤੁਸੀਂ ਲਾ ਲਓ, ਮੈਂ ਆਪਣੇ ਬਾਪ ਦੇ ਨਾਲ ਸਰਜੀਤ ਸਿੰਘ ਬਰਨਾਲਾ ਪੰਜਾਬ ਦਾ ਜਦੋਂ ਮੁੱਖ ਮੰਤਰੀ ਸੀ, ਉਸ ਟਾਈਮ ਤੋਂ ਲੈ ਕੇ ਮੈਂ ਬੜੇ ਮੁੱਖ ਮੰਤਰੀ ਦੇਖੇ, ਬੜੀਆਂ ਸਰਕਾਰਾਂ ਦੇਖੀਆਂ, ਮੈਂ ਬਹੁਤ ਕੁਝ ਸਿੱਖਿਆ। ਪਰ ਮੈਂ ਜੇ ਅੱਜ ਕੱਲ੍ਹ ਕਿਸੇ ਨੂੰ ਸਿਖਾਓ ਨਾ, ਤੇ ਕਈ ਬੰਦੇ ਜਿਹੜੇ ਤੁਹਾਨੂੰ ਐਪਰੀਸ਼ੀਏਟ ਕਰਦੇ ਆ, ਤੁਹਾਡੀ ਸਰਾਹਨਾ ਕਰਦੇ ਆ, ਕਈ ਕਹਿੰਦੇ ਲੈ ਵੱਡਾ ਬਣਦਾ ਸਿਆਣਾ। ਉਹ ਬੰਦੇ ਦੀ ਸੋਚ ਉਸ ਮੱਖੀ ਵਰਗੀ ਹੁੰਦੀ ਹੈ ਜਿਹੜੀ ਸੁਗੰਧ ਤੇ ਨਹੀਂ ਬਹਿੰਦੀ, ਜਿਹੜੀ ਗੰਦ ਤੇ ਬਹਿੰਦੀ ਹੈ। ਪਰ ਉਹਨਾਂ ਦੀ ਸੋਚ ਉਹਨਾਂ ਨੂੰ ਮੁਬਾਰਕ, ਸਾਨੂੰ ਮਹਾਰਾਜ ਨੇ ਵਿੱਦਿਆ ਦੀ ਦਾਤ ਦਿੱਤੀ ਹੈ। ਮੈਂ ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗਾ ਉਹ ਇਹ ਆ ਵੀ ਜਦੋਂ ਉਹਨਾਂ ਨੇ ਸਾਨੂੰ ਸਰ ਗੱਲ ਕਹੀ, ਅਰਪਨ ਸ਼ੁਕਲਾ ਜੀ ਨੇ ਤੇ ਮੈਡਮ ਦੀਪਿਕਾ ਸਿੰਘ ਨੇ, ਸੀਨੀਅਰ ਆਫੀਸਰਾਂ ਨੇ, ਵੀ ਜਦੋਂ ਤੁਸੀਂ ਕਿਸੇ ਦੀ ਸ਼ਿਕਾਇਤ ਛੋਟੇ ਦਰਜੇ ਦੇ ਅਫਸਰ ਨੂੰ ਕਰਦੇ ਆ ਨਾ, ਉਹ ਤੁਹਾਡਾ ਨਾਂ ਲੈ ਦਿੰਦਾ ਵੀ ਲੈ ਵੀ ਮੇਰੇ ਕੋਲ ਚੈਨ ਦਾ ਮੁੰਡਾ ਆਇਆ ਸੀ, ਮੇਰੇ ਕੋਲ ਤਾਰੀ ਦਾ ਮੁੰਡਾ ਸਰਪੰਚ ਆਇਆ ਸੀ, ਮੇਰੇ ਕੋਲ ਮੰਗੀ ਦਾ ਮੁੰਡਾ ਰਾਜੂ ਆਇਆ ਸੀ, ਉਹ ਮੈਨੂੰ ਦੱਸ ਗਿਆ, ਉਦਾਂ ਮੈਨੂੰ ਨਹੀਂ ਸੀ ਪਤਾ। ਕਈ ਬੰਦੇ ਪਿੰਡਾਂ ਦੇ ਵਿੱਚ, ਮੈਂ ਠੇਠ ਲਫ਼ਜ਼ ਇਸਤੇਮਾਲ ਕਰੂੰਗਾ ਪੰਜਾਬੀ ਦਾ, ਘੜੂਸੀ। ਕਈ ਬੰਦੇ ਘੜੂਸੀ ਹੁੰਦੇ ਆ, ਉਹ ਬੰਦੇ ਦੇ ਆਪ ਨਾ ਥੱਪੜ ਮਾਰ ਸਕਦੇ ਆ, ਨਾ ਲੜ ਸਕਦੇ ਆ, ਉਹ ਕਹਿੰਦੇ ਵੀ ਇਹਦਾ ਫਸਾਦ ਪਾਓ। ਉਹ ਬੰਦੇ ਦੂਜੇ ਨੂੰ, ਗੁੰਡੇ ਬੰਦੇ ਨੂੰ, ਨਸ਼ਾ ਵੇਚਣ ਵਾਲੇ ਨੂੰ, ਗਲਤ ਬੰਦੇ ਨੂੰ ਦੱਸ ਦਿੰਦੇ ਆ ਵੀ ਇਹ ਚੈਨ ਦਾ ਮੁੰਡਾ ਫਿਰਦਾ ਸੀ ਇੱਥੇ, ਆਹ ਫਲਾਨਾ ਸੋ ਆਇਆ, ਲੈ ਉਹ ਦੱਸ ਕੇ ਗਿਆ ਹੋਣਾ। ਉਹ ਬੰਦਾ ਉਹਦੀ ਰੋਟੀ ਬੰਦ ਹੋ ਜਾਂਦੀ ਆ, ਉਹਦਾ ਸੌਦਾ ਵਿਕਣਾ ਬੰਦ ਹੋ ਜਾਂਦਾ। ਉਹ ਕਹਿੰਦਾ ਕੋਈ ਨਹੀਂ, ਲੈ ਮੈਂ ਫਿਰ ਇਹਦੀ ਲੱਤ ਭੰਨਣੀ ਨਾ, ਜਾਂ ਪਿੱਛੋਂ ਪਿੱਠ ਪਿੱਛੋਂ ਇੱਟ ਮਾਰ ਦਊਗਾ, ਜਾਂ ਗੋਲੀ ਮਾਰ ਦਊ, ਜਾਂ ਮਰਾ ਦਊ, ਜਾਂ ਗੁੰਡਿਆਂ ਤੋਂ ਕੁਟਾ ਦਊ।
ਮੈਂ ਤੁਹਾਨੂੰ ਉਹਨਾਂ ਕਿਰਤੀ ਲੋਕਾਂ ਨੂੰ ਦੱਸਣਾ ਚਾਹੁੰਦਾ ਵੀ ਮੈਂ ਫੁਕਰੀ ਨਹੀਂ ਮਾਰਦਾ, ਇਹ ਨਹੀਂ ਵੀ ਮੈਂ ਕੋਈ ਨੰਬਰ ਬਣਾਉਂਦਾ। ਮੈਂ ਦੋ ਬੱਚਿਆਂ ਦਾ ਬਾਪ ਆ, ਪਿੰਡ ਦਾ ਜ਼ਿੰਮੇਵਾਰ ਬੰਦਾ ਆ। ਕਈ ਬੰਦੇ ਮੈਨੂੰ ਪਿਆਰ ਕਰਦੇ ਆ, ਕਈ ਗਾਲਾਂ ਕੱਢਦੇ ਆ, ਕਈ ਚੰਗਾ ਕਹਿੰਦੇ ਆ। ਲੈ ਤੁਹਾਨੂੰ ਜਿਹੜਾ ਲੱਗੇ ਨਾ ਬੰਦਾ ਵੇਚਦਾ ਨਸ਼ਾ, ਮੈਨੂੰ ਦੱਸ ਦਿਓ ਆਣ ਕੇ। ਮੈਂ ਆਪਣੇ ਪੇ ਦਾ ਪੁੱਤ ਨਾ ਹੋਊਂ ਜੇ ਕਿਸੇ ਦਾ ਨਾਂ ਦੱਸੂਗਾ ਵੀ। ਗਿੰਦੇ ਨੂੰ ਦੱਸ ਦਿਓ, ਸਾਡੇ SHO ਸਾਹਿਬ ਨੂੰ ਦੱਸ ਦਿਓ, ਪਿੰਡ ਦੇ ਕਿਸੇ ਥਾਣੇਦਾਰ ਨੂੰ ਨਾ ਦੱਸਿਓ, ਨਾ ਹੌਲਦਾਰ ਨੂੰ ਦੱਸਿਓ, ਨਾ ਸਿਪਾਹੀ ਨੂੰ ਦੱਸਿਓ, ਨਾ ਕਿਸੇ ਹੋਰ ਸਪੈਸ਼ਲ ਪੁਲਿਸ ਅਫਸਰ ਨੂੰ ਨਾ ਦੱਸਿਓ। ਤੁਸੀਂ SHO ਸਾਹਿਬ ਨੂੰ ਡਾਇਰੈਕਟ ਦੱਸੋ ਜਾ ਕੇ ਵੀ ਫਲਾਨਾ ਬੰਦਾ ਨਸ਼ਾ ਵੇਚਦਾ, ਸਾਨੂੰ ਦੱਸੋ ਆਣ ਕੇ। ਉਹਦਾ ਕਾਰਨ ਕੀ ਹੈ? ਮੈਂ ਤਾਂ ਗੱਲ ਕਰਦਾ, ਮੈਂ ਗੱਲ ਲੰਮੀ ਕਰਨੀ ਹੈ, ਗੱਲ ਦਾ ਕੋਈ ਮਤਲਬ ਹੋਊਗਾ। ਜੇ ਕਬੂਤਰ ਜਾਂ ਘੁੱਗੀ ਅੱਖਾਂ ਮੀਟ ਲਵੇ ਤਾਂ ਬਿੱਲੀ ਤਾਂ ਕੁੱਤਾ ਉਹਨੂੰ ਛੱਡਦੇ ਨਹੀਂ। ਤੁਸੀਂ ਅੱਖਾਂ ਮੀਟ ਲਓ। ਮੈਂ ਤਾਂ ਗੱਲ ਕੀਤੀ ਆ ਵੀ ਸਾਡੀਆਂ ਬੀਬੀਆਂ ਭੈਣਾਂ ਜਿਹੜੇ ਭਲੇ ਮਾਨਸ ਲੋਕ ਆ, ਉਹ ਕਹਿੰਦੇ ਛੱਡ ਕਾਕਾ ਰਹਿਣ ਦੇ, ਆਪਾਂ ਕੀ ਲੈਣਾ, ਆਪੇ ਕਿਸੇ ਹੋਰ ਤੋਂ ਛਿੱਤਰ ਖਾ ਲਊਗਾ, ਆਪੇ ਹੀ ਕਿਤੇ ਨਾ ਕਿਤੇ ਮਹਾਰਾਜ ਦੇਖਦਾ ਆ। ਪਰ ਇਦਾਂ ਦੀਆਂ ਬਦ ਅਸੀਸਾਂ ਜਿਹੜੀਆਂ, ਜਿਹੜੀ ਮਾਂ ਦਾ ਪੁੱਤ ਉਹਦੇ ਘਰ ਵਾਲਾ ਜਾਂ ਜਿਹੜੀ ਭੈਣ ਦਾ ਭਰਾ ਜਿਹਦੇ ਘਰ ਵਾਲੀ ਦਾ ਆਦਮੀ, ਭੈਣਾਂ ਬੈਠੀਆਂ, ਇੱਕ ਫਿਲਾਸਫਰ ਕਹਿੰਦਾ।